ਦੋਸਤੋ, Centre of India Trade Union ਦੀ ਸੂਬਾ ਕਮੇਟੀ ਦੇ ਸੱਦੇ ਉੱਤੇ ਅੱਜ CITU ਦੇ ਕੌਮੀ ਸਕੱਤਰ ਭੈਣ ਊਸ਼ਾ ਰਾਣੀ ਅਤੇ ਸੂਬਾ ਜਨਰਲ ਸਕੱਤਰ ਕਾਮਰੇਡ ਚੰਦਰ ਸ਼ੇਖਰ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਰਾਹੁਲ ਚਾਬਾ ਜੀ ਨੂੰ ਮਿਲਿਆ। ਇਸ ਮੌਕੇ ਆਗੂਆਂ ਨੇ ਇੱਕ ਮੰਗ ਪੱਤਰ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਭੇਜਿਆ। ਵਫਦ ਵਿੱਚ ਹੋਰਨਾਂ ਤੋਂ ਇਲਾਵਾ CITU ਦੇ ਜ਼ਿਲ੍ਹਾ ਸਕੱਤਰ ਇੰਦਰਪਾਲ ਪੁੰਨਾਵਾਲ, ਕਾਮਰੇਡ ਰਾਮ ਸਿੰਘ ਸੋਹੀਆਂ, ਸਤਵੀਰ ਤੁੰਗਾ, ਮਨਦੀਪ ਕੁਮਾਰੀ ਵੀ ਮੌਜੂਦ ਸਨ। ਇਸ ਮੌਕੇ ਅਸੀਂ ਮੰਗ ਪੱਤਰ ਸੰਬੰਧੀ ਗੱਲਬਾਤ ਕੀਤੀ ਕਾਮਰੇਡ ਚੰਦਰ ਸ਼ੇਖਰ ਹੋਰਾਂ ਨਾਲ, ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਹਾਂਜੀ।
ਅੱਜ ਅਸੀਂ ਅੱਜ ਅਸੀਂ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਪੰਜਾਬ ਦੀ CITU ਵੱਲੋਂ ਪੂਰੀ ਜ਼ਿਲ੍ਹਾ ਕਮੇਟੀ 'ਚ ਮੰਗ ਪੱਤਰ ਦਿੱਤਾ।
ਥੋੜ੍ਹਾ ਉੱਚੀ ਬੋਲਣਾ।
ਇਸ ਡੈਪੂਟੇਸ਼ਨ ਦੀ ਅਗਵਾਈ ਭੈਣ ਊਸ਼ਾ ਨੇ ਤੇ ਮੈਂ ਰਲ ਕੇ ਕੀਤੀ ਹੈ ਤੇ ਜ਼ਿਲ੍ਹੇ ਦੇ ਸਾਰੇ ਸਾਥੀ ਜਿੰਨੇ ਲੀਡਰ ਹੈ, ਉਹ CITU ਦੇ ਨਾਲ ਸੀ। ਤੇ ਅਸੀਂ ਮੰਗ ਪੱਤਰ ਦਿੱਤਾ ਪ੍ਰਧਾਨ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ D.C ਦੇ ਰਾਹੀਂ। ਸਾਰੇ ਪੰਜਾਬ ਦੇ ਅੰਦਰ ਇਹ ਮੰਗ ਪੱਤਰ ਦਿੱਤੇ ਜਾ ਰਹੇ ਹਨ, ਅੱਜ ਤੋਂ ਸ਼ੁਰੂ ਕੀਤੇ ਹੈ। ਤੇ ਇਸ ਮੰਗ ਪੱਤਰ ਦੇ ਤਿੰਨ ਮੰਗਾਂ ਹੈ। ਪਹਿਲੀ ਹੈ ਕਿ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਹੜ੍ਹਾਂ ਦਾ ਰਾਹਤ ਦੇਣ ਦੀ ਬਜਾਏ ਜਾਂ ਮੁੜ ਵਸੇਬਾ ਕਰਨ ਦੀ ਬਜਾਏ ਜਾਂ ਉਹਨਾਂ ਨੂੰ ਮੁਆਵਜ਼ਾ ਪ੍ਰੋਪਰ ਦੇਣ ਦੀ ਬਜਾਏ, ਪੂਰਾ ਦੇਣ ਦੀ ਬਜਾਏ, ਉਹ ਇੱਕ ਦੂਜੇ 'ਚ ਦੋਸ਼ ਮੜ੍ਹਨ ਦਾ ਕੰਮ ਕਰ ਰਹੇ ਹੈ। ਔਰ ਪੰਜਾਬ ਗੌਰਮੈਂਟ ਨੇ ਇਹ ਕਹਿ ਤਾ ਕਿ 3 ਮਹੀਨੇ ਦੇ ਅੰਦਰ ਅਸੀਂ ਇਹਦਾ ਅੰਦਾਜ਼ਾ ਲਾਵਾਂਗੇ ਕੀ ਕੀ ਨੁਕਸਾਨ ਹੋਇਆ। ਸਾਡੀ ਮੰਗ ਇਹ ਹੈ ਕਿ ਇਹਨੂੰ 15 ਅਕਤੂਬਰ ਤੱਕ ਅੰਦਾਜ਼ਾ ਪੂਰਾ ਕੀਤਾ ਜਾਵੇ ਔਰ ਇਹ ਤੇਜ਼ੀ ਦੇ ਨਾਲ ਇਹਦਾ ਕੰਮ ਕੀਤਾ ਜਾਵੇ, ਇੱਕ ਦੂਜੇ ਦੇ ਦੋਸ਼ਾਰੋਪਣ ਬੰਦ ਕੀਤਾ ਜਾਵੇ। ਜਿਹੜੀ ਸਹਾਇਤਾ ਸੈਂਟਰ ਗੌਰਮੈਂਟ 20,000 ਕਰੋੜ ਦੀ ਦੇਵੇ ਔਰ ਪੰਜਾਬ ਗੌਰਮੈਂਟ ਵੀ ਜਿਹੜਾ 12,000 ਕਰੋੜ ਬਕਾਇਆ ਪਿਛਲੇ ਸਾਲਾਂ ਦਾ ਪਿਆ ਹੜ੍ਹ ਜਾਂ ਮਤਲਬ ਕੁਦਰਤੀ ਆਫਤਾਂ ਦੇ ਕੰਟਰੋਲ ਵਾਸਤੇ, ਉਹਦਾ ਹਿਸਾਬ ਕਿਤਾਬ ਪੰਜਾਬ ਦੇ ਲੋਕਾਂ ਨੂੰ ਦੇਵੇ। ਦੂਜੀ ਮੰਗ ਸਾਡੀ ਸੀ ਕਿ ਜਿਹੜੇ ਆਪਾਂ ਇਹਨੂੰ ਕਹਿੰਦੇ ਅੰਤਰਰਾਜੀ ਮਜ਼ਦੂਰ ਨੇ, ਜਿਹੜੇ ਦੂਜੇ ਰਾਜਾਂ ਤੋਂ ਪੰਜਾਬ 'ਚ ਆਏ ਆ, ਜੇ ਉਹਨਾਂ ਨੇ ਕੁਝ ਘਟਨਾਵਾਂ ਕੁਝ ਥਾਵਾਂ 'ਤੇ ਮਾੜੀਆਂ ਹੋਈਆਂ, ਉਹਨਾਂ ਨੂੰ ਚਾਹੇ ਫਾਂਸੀ ਲਾਓ, ਉਹਨਾਂ ਨੂੰ ਸਜ਼ਾ ਮਿਲੇ, ਲਾਜ਼ਮੀ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ ਮਿਲਣੀ ਚਾਹੀਦੀ। ਪਰ ਇਸ ਬਹਾਨੇ ਸਾਰੇ ਅੰਤਰਰਾਜੀ ਮਜ਼ਦੂਰਾਂ, ਦੂਜੇ ਰਾਜਾਂ ਤੋਂ ਆਏ ਮਜ਼ਦੂਰਾਂ ਦੇ ਖਿਲਾਫ ਨਫ਼ਰਤ ਫੈਲਾਉਣਾ, ਇਹ ਅਸੀਂ ਇੱਕ ਤਰ੍ਹਾਂ ਦੇ ਨਾਲ ਪੰਜਾਬ ਦੇ ਅੰਦਰ ਕੋਈ ਮਾੜੀ ਘਟਨਾ ਹੋ ਗਈ, ਇਹਦਾ ਪ੍ਰਤੀਕਰਮ ਲਾਜ਼ਮੀ ਤੌਰ 'ਤੇ ਮੋੜਵਾਂ ਇਹਦਾ ਐਕਸ਼ਨ ਬਾਕੀ ਸੂਬਿਆਂ 'ਚ ਕਿਤੇ ਪੰਜਾਬੀਆਂ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਹੋਇਆ ਤਾਂ ਮੁੜ ਕੇ 84 ਵਾਲੀ ਸਿਚੁਏਸ਼ਨ ਬਣ ਸਕਦੀ ਹੈ। ਤੇ ਪੰਜਾਬ ਗੌਰਮੈਂਟ ਨੂੰ ਹਲਕੇ 'ਚ ਲੈ ਰਹੀ ਹੈ, ਜਿਹੜਾ ਬਹੁਤ ਗਲਤ ਗੱਲ ਹੈ। ਔਰ ਅਸੀਂ ਇਹ ਮੰਗ ਕੀਤੀ ਹੈ ਕਿ ਜਿਹੜਾ ਏਕਤਾ ਪੰਜਾਬ ਦੇ ਲੋਕਾਂ ਦੇ ਨਾਲ ਪੂਰੇ ਦੇਸ਼ ਦਾ ਕਿਸਾਨੀ ਮੂਵਮੈਂਟ ਦਿੱਲੀ ਦੇ ਅੰਦਰ ਬਣਿਆ ਸੀ ਔਰ ਉਹ ਏਕਤਾ ਅੱਗੇ ਵਧ ਰਹੀ ਹੈ। ਇਸ ਹੜ੍ਹਾਂ ਦੇ ਅੰਦਰ ਵੀ ਬਾਕੀ ਸੂਬੇ ਰਾਹਤ ਲੈ ਕੇ ਪੰਜਾਬ 'ਚ ਆਏ ਹੈ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਇਹ ਜਿਹੜੀ ਸੈਂਟਰਲ ਏਜੰਸੀਆਂ ਜਾਂ BJP ਹੈ, ਉਹ ਉਸ ਏਕੇ ਨੂੰ ਤੋੜਨਾ ਚਾਹੁੰਦੀ ਹੈ, ਤਾਂ ਏਕਾ ਟੁੱਟਣ ਨਹੀਂ ਦੇਣਾ ਚਾਹੀਦਾ। ਪ੍ਰਵਾਸੀ ਮਜ਼ਦੂਰਾਂ ਦੇ ਨਾਂ 'ਤੇ ਉਹ ਏਕਾ ਤੋੜਨਾ ਚਾਹੁੰਦੇ ਹੈ। ਤੀਜੀ ਅਸੀਂ ਮੰਗ ਕੀਤੀ ਹੈ ਕਿ ਜਿਹੜੇ ਨਰੇਗਾ ਵਰਕਰ ਹੈ, ਇਹ ਟੋਟਲ ਪੈਸਾ ਸੈਂਟਰ ਤੋਂ ਆਉਂਦਾ, ਪੰਜਾਬ ਗੌਰਮੈਂਟ ਨੇ ਇਹ 'ਚ ਕੋਈ ਪੈਸਾ ਨਹੀਂ ਲਾਉਣਾ। ਤੇ ਜਿਹੜਾ ਤਬਾਹੀ ਹੋਈ ਹੈ, ਉਹ ਤਬਾਹੀ ਦੀ ਮੁਰੰਮਤ ਦਾ ਜਿੰਨਾ ਕੰਮ ਹੈ, ਮਕਾਨਾਂ ਦੀ, ਦੁਕਾਨਾਂ ਦੀ ਜਾਂ ਬਾਕੀ ਜਿਹੜੀ ਸਰਕਾਰੀ ਬਿਲਡਿੰਗਾਂ ਦੀ, ਉਹ ਨਰੇਗਾ ਵਰਕਰਾਂ ਕੋਲੋਂ ਕਰਾਇਆ ਜਾਵੇ, ਤਾਂ ਜੋ ਸੈਂਟਰ ਦਾ ਪੈਸਾ ਆਏਗਾ, 1600 ਕਰੋੜ ਤੋਂ ਉੱਪਰ ਦਾ ਹੋਏਗਾ, ਤੇ ਇਹਨੂੰ ਇੰਤਜ਼ਾਰ ਨਾ ਕੀਤੀ ਜਾਵੇ, ਨਰੇਗਾ ਵਰਕਰਾਂ ਦਾ ਕੰਮ ਕਰਾਇਆ ਜਾਵੇ।
ਠੀਕ ਹੈ, ਓਕੇ।